ਸਰਕਾਰ ਜਿਹੜਾ ਹੈਗਾ ਗਊ ਸੈਸ ਲੈਂਦੀ ਹੈਗੀ, ਪਰ ਸਰਕਾਰ ਅਸੀਂ ਤਾਂ ਕਹਿੰਦੇ ਸੁੱਤੀ ਕਿੱਥੇ ਪਈ ਹੈ? ਇੰਨੇ ਗਊ ਧਨ ਦੀ ਜਿਹੜੀ ਹੈ ਬੇਕਦਰੀ ਕਿਉਂ ਹੋ ਰਹੀ ਹੈ, ਜਦੋਂ ਕਿ ਸਰਕਾਰ ਇਹਦੇ ਉੱਪਰ ਟੈਕਸ ਲੈ ਰਹੀ ਹੈ? ਔਰ ਇਹ ਬਹੁਤ ਤੁਸੀਂ ਦੇਖਿਆ ਹੋਣਾ, ਪਿੱਛੇ ਫਗਵਾੜਾ ਫੜ ਹੋਇਆਗਾ, ਪੈਕ ਕੀਤਾ ਵਾ ਜਿਹੜਾ ਹੈਗਾ, ਅੰਮ੍ਰਿਤਸਰ ਦੇ ਵਿੱਚ ਫੜਿਆਗਾ। ਇਹਨਾਂ ਦੀ ਸਰਕਾਰ ਦੀ ਜਿਹੜੀ ਹੈ, ਜਿਸ ਦਿਨ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਵੀ ਹੈ, ਉਸ ਦਿਨ ਤੋਂ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ ਜਿਹੜਾ ਹੈਗਾ ਗਊਆਂ ਦਾ ਜਿਹੜੀ ਤਸਕਰੀ ਦਾ ਮਸਲਾ ਹੈਗਾ।
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਗੱਡੀ ਖੜੀ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਦਨਾਮ ਪਿੰਡ ਹੈ ਇੱਕ ਦਾਊਵਾਲ ਜੀ, ਉੱਥੇ ਦੇ ਤਸਕਰ ਨੇ ਨਿਸ਼ੂ, ਰਾਣਾ, ਮਾਨੂ ਜੀ। ਇਹ ਉਹਨਾਂ ਨੇ ਗੱਡੀ ਭਰਵਾਈ ਆ ਜੀ, ਤੇ ਇਹ ਗੱਡੀ ਜੰਮੂ ਜਾਣੀ ਹੈ ਕਸ਼ਮੀਰ, ਤੇ ਉਸ ਰੂਟ ਦੇ ਉੱਤੇ ਸ਼੍ਰੀ ਅਮਰਨਾਥ ਯਾਤਰਾ ਚੱਲਣ ਕਰਕੇ ਉਹ ਰੂਟ ਬੰਦ ਹੈ। ਤਸਕਰੀ ਦਾ ਜਿਹੜਾ ਕੰਮ ਹੈ ਉਸ ਰੂਟ ਦੇ ਉੱਤੇ ਨਹੀਂ ਕਰ ਰਹੇ, ਡਰਦੇ ਨੇ। ਇਸ ਕਰਕੇ ਇਹ ਪੰਜਾਬ ਦੇ ਵਿੱਚ ਦੀ ਘੁੰਮਦਾ ਘੁਮਾਉਂਦਾ ਇੱਧਰ ਨੂੰ ਹੋ ਕੇ ਆ ਅਨੰਦਪੁਰ ਸਾਹਿਬ ਦੇ ਨਾਲ ਜਿਹੜੇ ਫਾਟਕ ਨੇ ਉੱਥੇ ਫਾਟਕਾਂ ਦੇ ਤੋਂ ਅਸੀਂ ਖੜੇ ਸੀ, ਇਹਦੀ ਸਾਡੀ ਵੇਟ ਕਰ ਰਹੇ ਸੀ।
ਗੰਪਰ,
ਉੱਥੋਂ ਆਇਆ ਤਾਂ ਅਸੀਂ ਮਗਰ ਲੱਗੇ ਆ, ਤਾਂ ਇਹਨੇ ਪਿੱਛੇ ਬ੍ਰੇਕ ਮਾਰੀ, ਇੱਕ ਬੰਦਾ ਇਹਦੇ ਨਾਲ ਦਾ ਪਿੱਛੇ ਉੱਤਰ ਕੇ ਭੱਜ ਗਿਆ ਤੇ ਦੂਸਰੀ ਇਹਨੇ ਇੱਥੇ ਬ੍ਰੇਕ ਮਾਰ ਕੇ ਡਰਾਈਵਰ ਵੀ ਇੱਧਰ ਨੂੰ ਭੱਜ ਗਿਆ। ਇਹਦੇ 'ਚ 14 ਤੋਂ 15 ਗਊਆਂ ਨੇ, ਬਾਕੀ ਗਿਣਤੀ ਹੋਈ ਤੇ ਕਲੀਅਰ ਹੋ ਜਾਊਗਾ ਵੀ ਕਿੰਨੀਆਂ ਨੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਟਿਆਲੇ ਦਾ ਰਹਿਣ ਵਾਲਾ ਜੀ।
ਕਿਵੇਂ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਸਾਡੇ ਕੋਲ ਇਨਫੋਰਮੇਸ਼ਨ ਆ ਗਈ ਕਿਉਂਕਿ ਅਸੀਂ ਕੰਮ ਇਹੀ ਕਰਦੇ ਹਾਂ ਜੀ।
ਠੀਕ ਹੈ ਜੀ।
ਸੰਯੁਕਤ ਗਊ ਰਕਸ਼ਾ ਦਲ ਤੋਂ ਅਸੀਂ ਗਊਆਂ ਦੀ ਰੱਖਿਆ ਦਾ ਹੀ ਕੰਮ ਕਰਦੇ ਹਾਂ।
ਕੀ ਹੁਣ ਮੰਗ ਕੀ ਕਰਦੇ ਹੋ ਸਰ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਗਊ ਤਸਕਰ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜੋ ਬੇਅਦਬੀਆਂ ਦਾ ਕਾਨੂੰਨ ਸਰਕਾਰ ਬਣਾਉਣ ਜਾ ਰਹੀ ਹੈ ਉਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਸ਼ਾਮਲ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਅੱਧੀ ਆਬਾਦੀ ਦਾ ਆਧਾਰ ਹੈ ਜੀ। ਅੱਧੀ ਕੀ ਪੂਰੀ ਦਾ ਹੀ ਕਹਿ ਲਈਏ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਹਰ ਕਿਸੇ ਨੂੰ ਗਊ ਨਾਲ ਹਮਦਰਦੀ ਹੈ, ਗਊ ਨਾਲ ਮੁਹੱਬਤ ਹੈ ਤੇ ਗਊ ਦੀ ਆਦਰ ਕਰਦੇ ਨੇ। ਤੇ ਇਹਨੂੰ ਵੀ ਬੇਅਦਬੀ ਦੇ ਕਾਨੂੰਨ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਜੋ ਤਸਕਰੀ, ਇਹਨਾਂ ਦੀ ਜੋ ਹੱਤਿਆ ਪੰਜਾਬ ਦੇ ਅੰਦਰ ਹੋ ਰਹੀ ਹੈ ਉਹ ਬੰਦ ਹੋ ਸਕੇ।
ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਬਹੁਤ ਰਸ਼ ਸੀਗਾ ਤੇ ਅਸੀਂ ਇੱਥੇ ਰੁਕੇ ਜਾਂ ਦੇਖਿਆ ਤੇ ਇੱਥੇ ਗਊ ਰਕਸ਼ਾ ਦਲ ਵਾਲਿਆਂ ਦਾ ਜਿਹੜੇ ਪ੍ਰਧਾਨ ਜੀ ਸੀਗੇ, ਉਹਨਾਂ ਨੇ ਇੱਕ ਟਰੱਕ ਰੋਕਿਆ ਸੀਗਾ ਤੇ ਜਿਸ ਦੇ ਵਿੱਚ 12-14 ਗਊਆਂ ਬੜੀਆਂ ਮਤਲਬ ਜਿਸ ਤਰ੍ਹਾਂ ਪਤਾ ਨਹੀਂ ਭੁੱਖੀਆਂ ਥਿਆਈਆਂ ਬੈਠੀਆਂ ਸੀਗੀਆਂ। ਅਸੀਂ ਵੀ ਦੇਖੀਆਂ ਉਸ ਟਰੱਕ ਦੇ ਵਿੱਚ ਗਊਆਂ ਸੀਗੀਆਂ ਤੇ ਉਹ ਗਊਆਂ ਲੈ ਕੇ ਜਿਹੜਾ ਹੈ ਉਹ ਕੁਝ ਬੰਦੇ ਸਲਾਟਰ ਹਾਊਸ ਲੈ ਕੇ ਜਾ ਰਹੇ ਆ, ਜੋ ਉਹਨਾਂ ਨੇ ਦੱਸਿਆ ਕਿ ਇਹ ਗਊਆਂ ਗੁਰਦਾਸਪੁਰ ਤੋਂ ਲੈ ਕੇ ਤੇ ਸ਼੍ਰੀਨਗਰ ਲਈ ਉਹ ਲੈ ਕੇ ਜਾ ਰਹੇ ਸਨ। ਤੇ ਅੱਜ ਕੱਲ ਪਹਿਲਾਂ ਕਹਿੰਦੇ ਉਧਰੋਂ ਜਾਂਦੀਆਂ ਸੀਗੀਆਂ ਵਾਇਆ ਆਪਣਾ ਪਠਾਨਕੋਟ ਸਾਈਡ, ਲੇਕਿਨ ਉਧਰੋਂ ਅੱਜ ਕੱਲ ਅਮਰਨਾਥ ਯਾਤਰਾ ਚੱਲ ਰਹੀ ਹੈ, ਇਸ ਕਰਕੇ ਉਹ ਜਿਹੜੇ ਹੈਗੇ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ, ਕਿਉਂਕਿ ਉਹਨਾਂ ਨੇ ਗਊ ਰਕਸ਼ਾ ਦਲ ਵਾਲੇ ਕਹਿੰਦੇ ਕਿ ਸਾਡੀ ਉਸ ਰਸਤੇ ਤੇ ਨਜ਼ਰ ਰਹਿੰਦੀ ਹੈਗੀ, ਲੇਕਿਨ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉੱਧਰ ਅਮਰਨਾਥ ਯਾਤਰਾ ਚੱਲ ਰਹੀ ਹੈ, ਚੈਕਿੰਗ ਹੁੰਦੀ ਹੈ, ਤੇ ਇਸ ਕਰਕੇ ਇਸ ਰਸਤੇ ਨੂੰ ਸੇਫ ਸਮਝਦੇ ਹੋਏ ਉਹਨਾਂ ਨੇ ਇੱਧਰੋਂ ਲਿਜਾਣ ਦੀ ਕੋਸ਼ਿਸ਼ ਕੀਤੀ। ਪਰ ਦੇਖੋ, ਤੁਸੀਂ ਕਹਿੰਦੇ ਹਿੰਦੂ ਸਮਾਜ ਕਿਆ, ਮੈਂ ਕਹਾਂ ਚਾਹੇ ਸਿੱਖ ਹੈ ਚਾਹੇ ਹਿੰਦੂ, ਆਪਾਂ ਸਾਰੇ ਹੀ ਜਿਹੜਾ ਹੈ ਦੇਖੋ ਗਊ ਦਾ ਪਹਿਲਾਂ ਦੁੱਧ ਪੀਂਦੇ, ਠੀਕ ਅੱਜ ਸਮੇਂ ਦੇ ਨਾਲ ਬਛੜਿਆਂ ਨੇ ਹਲ ਜੋਤਦੇ ਗਏ, ਖੇਤੀ ਕਰਦੇ ਸੀ, ਸਾਰਾ ਜਿਹੜਾ ਸਾਡੀ ਜਿਹੜੀ ਅਰਥ ਵਿਵਸਥਾ ਉਹ ਟਿਕੀ ਇਹਦੇ ਤੇ ਸੀਗੀ, ਕਿਉਂਕਿ ਗਊ ਮਾਤਾ ਦਾ ਦੁੱਧ ਪੀਣਾ, ਬਛੜੇ ਵੇਚ ਲੈਣੇ, ਬੱਛੀਆਂ ਵੇਚ ਲੈਣੀਆਂ, ਅੱਗੇ ਬੈਲ ਤਿਆਰ ਹੋਣੇ, ਹਲ ਬਾਣੇ, ਹਲਟ ਚਲਾਣੇ, ਸਾਰਾ ਕੰਮ ਹੀ ਇਹਦੇ ਪਰ ਸੀਗਾ।
ਜਿਹੜੀ ਗਊ ਦੇ ਬਾਰੇ
ਲੇਕਿਨ ਜਿਸ ਤਰ੍ਹਾਂ ਸਮੇਂ ਦੇ ਬਦਲਾਅ ਦੇ ਨਾਲ ਸਾਰਾ ਥੋੜਾ ਥੋੜਾ ਸਿਸਟਮ ਚੇਂਜ ਹੋਇਆ, ਇੱਧਰ ਵੀ ਟਰੈਕਟਰ ਮਸ਼ੀਨੀ ਯੁੱਗ ਆ ਗਿਆ ਤੇ ਅੱਜ ਗਊ ਨੂੰ ਜਿਹੜਾ ਹੈਗਾ ਉਹ ਦਰਜਾ, ਮਾਂ ਦਾ ਦਰਜਾ ਦਿੱਤਾ ਵਾ ਸਾਡੇ ਪੀਰਾਂ ਫਕੀਰਾਂ ਨੇ, ਸੰਤਾਂ ਪੁਰਖਾਂ ਨੇ, ਮਹਾਂਪੁਰਖਾਂ ਨੇ ਪਿਛਲੇ ਜਨਮ ਦੇ ਵਿੱਚ, ਪਿਛਲੇ ਜ਼ਮਾਨਿਆਂ ਦੇ ਵਿੱਚ। ਲੇਕਿਨ ਅੱਜ ਜਿਹੜਾ ਹੈ ਉਹ ਕੁਝ ਲੋਕ ਨਜਾਇਜ਼ ਫਾਇਦਾ ਲੈ ਕੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਆਪਣੇ ਕੁਝ ਕੰਮਾਂ ਲਈ, ਆਪਣੇ ਵਾਸਤੇ ਜ਼ਿਆਦਾ ਧਨ ਕਮਾਉਣ ਲਈ, ਰਾਤੋਂ ਰਾਤ ਜਿਹੜਾ ਹੈਗਾ ਅਮੀਰ ਹੋਣ ਵਾਸਤੇ ਇਹੋ ਜਿਹੇ ਕੋਝੇ ਕੰਮ ਕਰ ਰਹੇ ਹਨ ਤੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਵੇਚ ਕੇ ਤੇ ਉਹਦਾ ਵੱਧ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਸਰਕਾਰ ਦੀ ਜਿਹੜੀ ਢਿੱਲੀ ਕਹਿਣਾ ਚਾਹੁੰਦੇ
ਆ ਜਿਸ ਤਰ੍ਹਾਂ ਅਸੀਂ ਇਹਨਾਂ ਦੇ ਜਿਹੜੇ ਗਊ ਰਕਸ਼ਾ ਦਲ ਦੇ ਪ੍ਰਧਾਨ ਜੀ ਨਾਲ ਹੁਣ ਮੈਂ ਇੱਥੇ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਸਰਕਾਰ ਦੀ ਜਿਹੜੀ ਹੈ, ਜਿਸ ਦਿਨ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਵੀ ਹੈ, ਉਸ ਦਿਨ ਤੋਂ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ ਜਿਹੜਾ ਹੈਗਾ ਗਊਆਂ ਦਾ ਜਿਹੜੀ ਤਸਕਰੀ ਦਾ ਮਸਲਾ ਹੈਗਾ, ਉਹ ਕਹਿੰਦੇ ਬਹੁਤ ਜ਼ਿਆਦਾ ਵੱਧ ਚੁੱਕਾ। ਔਰ ਇਹ ਬਹੁਤ ਤੁਸੀਂ ਦੇਖਿਆ ਹੋਣਾ ਪਿੱਛੇ ਫਗਵਾੜਾ ਫੜ ਹੋਇਆਗਾ, ਪੈਕ ਕੀਤਾ ਵਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਫੜਿਆਗਾ।
ਅੰਮ੍ਰਿਤਸਰ ਵੀ ਫੜ ਲਿਆ ਜੀ ਉੱਥੇ।
ਸਰਕਾਰ ਕਿੱਥੇ ਸੁੱਤੀ ਪਈ ਹੈ? ਸਰਕਾਰ ਜਿਹੜਾ ਹੈਗਾ ਗਊ ਸੈਸ ਲੈਂਦੀ ਹੈਗੀ, ਪਰ ਸਰਕਾਰ ਅਸੀਂ ਤਾਂ ਕਹਿੰਦੇ ਸੁੱਤੀ ਕਿੱਥੇ ਪਈ ਹੈ? ਇੰਨੇ ਗਊ ਧਨ ਦੀ ਜਿਹੜੀ ਹੈ ਬੇਕਦਰੀ ਕਿਉਂ ਹੋ ਰਹੀ ਹੈ ਜਦੋਂ ਕਿ ਸਰਕਾਰ ਇਹਦੇ ਉੱਪਰ ਟੈਕਸ ਲੈ ਰਹੀ ਹੈ?
ਨਹੀਂ ਸੀਗੀ ਤੇ ਤੁਸੀਂ ਦੱਸੋ ਵੀ ਕੀ ਇੱਥੇ ਮੌਕੇ ਤੇ ਆ ਕੇ ਦੇਖਿਆ?
ਸਾਨੂੰ ਨਾ ਜੀ ਥਾਣੇ ਫੋਨ ਗਿਆ ਸੀ ਕਿ ਗਊਆਂ ਨਾਲ ਭਰਿਆ ਟਰੱਕ ਆ ਰਿਹਾ ਸੀ ਕਿਸੇ ਪਾਸਿਓਂ ਤੇ ਆਪਣੇ ਆਹ ਭਾਈ ਸਾਹਿਬ ਸ਼ਿਵ ਸੈਨਾ ਵਾਲੇ ਨੇ ਇਹਨਾਂ ਨੇ ਘੇਰਿਆ ਹੋਇਆ ਤੇ ਬੰਦੇ ਭੱਜ ਗਏ ਜਿਹੜੇ ਡਰਾਈਵਰ ਸੀ ਤੇ ਟਰੱਕ ਖੜਾ ਹੈ ਕੈਂਟਰ, ਅਸੀਂ ਕੈਂਟਰ ਦਾ ਆਏ ਤੇ ਵਿੱਚ ਗਊਆਂ ਲੋਡ ਨੇ।
ਜੀ। ਇਸ ਸਮੇਂ ਕਿੱਥੇ ਟਰੱਕ ਜਿਹੜਾ ਤੁਸੀਂ ਫੜਿਆ ਜੀ?
ਆ ਖੜਾ ਜੀ ਟਰੱਕ।
ਨਹੀਂ, ਇਲਾਕਾ ਕੀ ਹੈ ਤੁਸੀਂ?
ਇਹ
ਮੰਗੇਵਾਲ।
ਤੇ ਲਾਗੇ ਨੇੜੇ ਮੰਗੂ
ਠੀਕ ਹੈ। ਕਿੰਨੀਆਂ ਕੁ ਗਊਆਂ ਇਹਦੇ ਵਿੱਚ ਇਸ ਸਮੇਂ ਜਿਹੜੀਆਂ ਹੈਗੀਆਂ?
ਉਹਨੇ ਲਾ ਕੇ ਪੂਰਾ ਗਿਣਤੀ ਦਾ ਲਾ ਕੇ ਹੋਣੀ ਜੀ।
ਮੋਟਾ ਮੋਟਾ ਅੰਦਾਜ਼ਾ ਕੋਈ?
ਉਹ 12 ਜਾਂ 13 ਹੋਣਗੀਆਂ। ਇਹਨੂੰ ਹੁਣ ਲਾ ਕੇ ਨਾ ਜੀ ਗਊਸ਼ਾਲਾ ਪਹਿਲਾਂ ਪਾਣੀ ਪੂਣੀ ਇਹਨਾਂ ਨੂੰ ਗਊਆਂ ਨੂੰ ਪਿਲਾ ਕੇ ਖਾ ਕੇ ਜੋ ਬਣਦੀ ਕਾਰਵਾਈ ਆਪਾਂ ਇਹਨਾਂ ਦੇ ਬਿਆਨਾਂ ਤੇ ਕਰਦੇ।
ਜਿਹੜੇ ਦੋਸ਼ੀ ਇਸ ਮਾਮਲੇ ਦੇ ਵਿੱਚ ਅਸਲੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਤੱਕ।
ਜੋ ਉਹ ਤਾਂ ਦੇਖੋ ਟਰੱਕ ਹੈਗਾ ਜਿਹਦਾ ਹੈਗਾ ਮਾਲਕ ਹੈ, ਉੱਥੇ ਤੱਕ ਪਹੁੰਚ ਕਰਕੇ ਸਾਰੇ ਅਸੀਂ ਕਰ ਲੈਣੇ।